ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਸੱਤ ਵੱਜ ਗਏ ਨੇ ਸਵੇਰ ਦੇ, ਸਵੇਰ ਦਾ ਟਾਈਮ ਹੈ। ਹਵਾ ਬਹੁਤ ਤੇਜ਼ ਚੱਲ ਰਹੀ ਹੈ ਅੱਜ ਤਾਂ, ਹੁਣ ਇੰਨੀ ਹਵਾ ਚੱਲ ਰਹੀ ਹੈ ਪਤਾ ਹੀ ਨਹੀਂ ਚੱਲ ਰਿਹਾ ਵੀ ਗਰਮੀ ਹੈਗੀ ਆ ਜਾਂ ਨਾ ਹੈਗੀ ਆ। ਲੋ ਜੀ, ਆਪਣੇ ਕੱਪੜਿਆਂ ਦਾ ਵੀ ਹੋ ਮਸ਼ੀਨ ਭਰੀ ਪਈ ਆ ਤੇ ਧੋਣੇ ਨੇ, ਤੇ ਇਧਰ ਝਾੜੂ ਝੂੜੂ ਲੱਗ ਗਿਆ, ਪਰ ਨਾ ਲਾਇਆ ਵਰਗਾ ਹੀ ਹੈਗਾ ਕਿਉਂਕਿ ਹਵਾ ਚੱਲ ਰਹੀ ਹੈਗੀ। ਮੱਝਾਂ ਨਮਾਉਣੀਆਂ, ਅਜੇ ਠੰਡ ਦਾ ਲਾਲਚ ਕਰ ਲਿਆ ਮੈਂ, ਪਹਿਲਾਂ ਬਾੜੀ ਗੁੱਡਣ ਲੱਗ ਗਈ ਸੁਨੇਹਾ ਸੁਨੇਹਾ, ਬਾੜੀ ਚੋਂ ਕੱਖ ਕੱਢੇ ਨੇ ਇੰਨੇ, ਕਿਉਂਕਿ ਫਿਰ ਨਾ ਬੱਚੇ ਵਿੱਚ ਵੜਦੇ ਨੇਗੇ, ਕੇਲੇ ਕੋਲ ਕੇਲੇ ਵਾਲੇ ਨੇ ਰੰਗ ਬਰੰਗੇ ਹਨਾ, ਤੇ ਮੈਂ ਕਿਹਾ ਫਿਰ ਕੱਖ ਜੇ ਕੱਢ ਹੀ ਦੇਵਾਂ, ਮੈਨੂੰ ਹਵਾ ਦਾ ਲਾਲਚ ਹੋ ਗਿਆ। ਜੇ ਹਵਾ ਚੱਲਦੀ ਹੈ ਤੁਹਾਨੂੰ ਬੂਟੇ ਹਲਦੇ ਦਿਸਦੀ ਨੇ। ਤੇ ਜਿਹੜੀ ਆਪਣੇ ਕੋਈ ਕੋਈ ਜਾਮਣ ਲੱਗੀ ਹੋਈ ਹੈਗੀ, ਥੋੜੀਆਂ ਲੱਗੀਆਂ ਨੇ ਕਿਤੇ ਪਹਿਲੇ ਸਾਲ ਕਰਕੇ, ਹਜੇ ਮੋਟੀਆਂ ਹੋਣਗੀਆਂ, ਮੀਂਹ ਪਊ ਫਿਰ ਮੋਟੀਆਂ ਹੋਣਗੀਆਂ, ਮੀਂਹ ਨਾਲ ਹੀ ਜਾਮਣ ਬਣਦੀ ਹੈ ਹਨਾ। ਤੇ ਸੁਹਾਵਣਾ ਮੌਸਮ ਹੋਇਆ ਪਿਆ ਜੇ, ਲੱਗਦਾ ਤਾਂ ਹੈਗਾ ਮੀਂਹ ਆਊ। ਉਧਰ ਬੱਦਲਵਾਈ ਹੋਈ ਪਈ ਆ, ਬੱਦਲਵਾਈ ਹੋਈ ਪਈ ਆ ਉਧਰ। ਗੁਰਾਦਰ ਦੇ ਹੱਥ ਸਵੇਰੇ ਸਵੇਰੇ ਮੋਬਾਈਲ ਹੈ। ਦੋ ਕੁੜੀਆਂ ਸਾਡੀ ਸੁੱਤੀਆਂ ਪਈਆਂ, ਅਮਾਨਤ ਤੇ ਪ੍ਰਭਲੀਨ ਸੁੱਤੀਆਂ ਪਈਆਂ। ਇੱਧਰ ਵੀ ਧਾਰ ਚੋ ਲਿਆਈ ਮੈਂ, ਇਹ ਤੇ ਝਾਰਨੀ ਨੀ ਦਿੱਤੀ ਭੈਣੇ ਵਾਲੀ ਦੇ ਕੇ ਦੁੱਧ ਤੇ ਠੰਡੀ ਹਵਾ ਨਿਕਲ ਜੂ ਉਹਦੀ। ਕਾਹ ਚ ਡਿੱਗ ਪਈ ਮੱਖੀ?
ਦੂਧ ਮੇ।
ਕਿੱਥੇ ਨਾ ਉਹ ਜਾਲੀ ਦਿੱਤੀ, ਜਾਲੀ ਨਾਲ ਨਹੀਂ ਡਿੱਗਦੀ, ਨੰਗੇ ਕਰਕੇ ਡਿੱਗੂਗੀ। ਤੇ ਸੁਖਮਨ ਤੇ ਬੀਬੀ ਲਾਉਂਦੀਆਂ ਨੇ ਰੋਟੀ, ਤੇ ਮੈਂ ਭਾਂਡੇ ਮਾਂਜ ਕੇ ਹਟੀਆਂ, ਹੁਣ ਜਾਂਦੀ ਹਾਂ ਮੱਝਾਂ ਵੱਲ, ਕਿਉਂਕਿ ਮੱਝਾਂ ਦਾ ਕੰਮ ਵੀ ਕਰਨਾ ਨੇ। ਮਸ਼ੀਨ ਹੱਥੀਂ ਧੋਣ ਵਾਲੇ ਕੱਪੜੇ ਹੱਥੀਂ ਧੋਣੀ ਆ ਤੇ ਮਸ਼ੀਨ ਵਾਲੇ ਮਸ਼ੀਨ 'ਚ ਪਾਉਣੀ ਆਂਗੀ। ਮੱਝ ਆਪਣੀ ਵਧੀਆ ਮਿਲਣ ਲੱਗ ਗਈ, ਚੱਲ ਹਨਾ ਜਵਾਕਾਂ ਦੇ ਭਾਗਾਂ ਨੂੰ, ਜਵਾਕ ਛੁੱਟੀਆਂ 'ਚ ਆਏ ਹੋਏ ਨੇ, ਵਧੀਆ ਦੁੱਧ ਦੇਣ ਲੱਗ ਗਏ। ਕੋਈ ਨਜ਼ਰ ਨੁਜ਼ਰੀ ਹੁੰਦੀ ਆ ਜਾਂ ਕੋਈ ਹਨਾ ਘਾਟ ਘੂਟ ਹੋ ਜਾਂਦੀ ਆ, ਬੋਤਲਾਂ ਪਿਆਈਆਂ ਨੇ, ਉਹਨਾਂ ਘਾਟ ਪੂਰੀ ਹੋ ਗਈ, ਮੱਝ ਮਿਲਣ ਲੱਗ ਗਈ। ਲੋ ਜੀ, ਆਪਾਂ ਦੋ ਬੱਠਲ ਆਹੀ ਫੋਸ ਨੇ ਤਿੰਨ ਚਾਰ ਕੁ, ਇਹ ਸਿੱਟ ਦਈਏ, ਫਿਰ ਆਪਾਂ ਮੱਝਾਂ ਨਮਾਉਣਾਂਗੇ। ਕੰਮ ਕਰਦੇ ਮੈਨੂੰ ਤਾਂ ਅੱਜ ਵਧੀਆ ਲੱਗੀ ਜਾਂਦਾ, ਮੌਸਮ ਵੀ ਵਧੀਆ ਲੱਗੀ ਜਾਂਦਾ ਅੱਜ ਤਾਂ, ਲੱਗਦਾ ਕੋਈ ਗਰਮੀ ਹੈ ਹੀ ਨਹੀਂ ਗੀ, ਇੰਨਾ ਵਧੀਆ ਉਹ ਹੈਗਾ ਵਿਊ ਹੈਗਾ ਸਵੇਰ ਦਾ। ਗੱਲ ਕਰ, ਕੂੜਾ ਤਾਂ ਖਿੰਡਦਾ ਹਵਾ ਨਾਲ, ਆਰਾਮਦਾਰੀ ਹੈਗਾ।
ਹੋ ਗਿਆ ਆਪਣਾ ਉਹ ਹਰਪ੍ਰੀਤ।
ਹੈ
ਉਹ ਬੁਰਸ਼ ਜਾਂ ਕੱਪੜੇ ਪਾ ਭਾਂਡੇ ਮਾਂਜਣ ਵਾਲਾ ਚੱਕੀ।
ਚੱਕਦੀ ਹਾਂ।
ਚੱਕਦੀ ਆ ਮੋਬਾਈਲ ਧਰਦਾ। ਚਲੋ ਜੀ, ਆਪਾਂ ਮਿਲਦੇ ਹਾਂ ਕੰਮ ਕਰਕੇ। ਕੀ ਦਿਨ ਚੜਾ ਅੱਜ ਸੰਗਰਾਂਦ ਦਾ ਸੱਚ, ਇੱਕ ਹਾੜ ਹੋ ਗਿਆ ਅੱਜ। ਵਾਹਿਗੁਰੂ ਸੁੱਖ ਸ਼ਾਂਤੀ ਰੱਖੇ। ਬੱਚੇ ਸਾਡੇ ਅੱਜ ਗੁਰਦੁਆਰੇ ਨਹੀਂ ਗਏ ਹੈਗੇ, ਦੇਗ ਦੇਗ ਕਰੀ ਜਾਂਦੇ ਨੇ।
ਕਾਲਾ ਦੁੱਧ।
ਮੈਂ ਕਿਹਾ ਚਲ ਘਰੇ ਬਣਾ ਲਾਂਗੇ, ਤੇ ਕਹਿੰਦੇ ਦੇਗ ਨਹੀਂ ਲਿਆ ਕੇ ਦਿੱਤੀ ਸਾਨੂੰ ਗੁਰਦੁਆਰਿਓਂ, ਘਰੇ ਬਣਾਵਾਂਗੇ ਆਪਾਂ ਦੇਗ ਸੰਗਰਾਂਦ ਅੱਜ। ਚਲੋ ਜੀ, ਫਿਰ ਮਿਲਦੇ ਆਪਾਂ। ਲੋ ਜੀ, ਆਪਣਾ ਜਿਹੜਾ ਟਾਈਮ ਹੈ ਹੁਣ ਕਿੰਨਾ ਹੋ ਗਿਆ ਗੁਰਮਨ ਦੇਖ, ਤਿੰਨ ਵੱਜ ਗਏ,
ਪਤਾ ਨਹੀਂ, ਬੀਬੀ ਦਾ ਫੋਨ ਤਕੜਾ। ਇੱਕ ਮਿੰਟ।
ਤਿੰਨ ਤੇਰਾਂ ਹੋ ਗਏ।
ਤਿੰਨ ਤੇਰਾਂ।
ਤਿੰਨ ਤੇਰਾਂ, ਸਵਾ ਤਿੰਨ ਹੋ ਗਏ ਨੇਗੇ। ਤੇ ਸਬਜ਼ੀ ਇੱਕ ਤਾਂ ਕੱਦੂ ਆ, ਇੱਕ ਆ ਫਲੀਆਂ ਨੇ। ਜਿਹਨੇ ਕੱਦੂ ਖਾਣਾ ਉਹ ਕੱਦੂ, ਜਿਹਨੇ ਫਲੀਆਂ ਖਾਣੀਆਂ ਹੋਣਗੀਆਂ ਫਲੀਆਂ। ਤੇ ਸਬਜ਼ੀ ਚੀਰ ਕੇ ਮੱਝਾਂ ਬੰਨ੍ਹ ਕੇ ਮੈਂ ਤੇ ਸੁਖਮਨ ਜਾਂਦੇ ਹਾਂ ਢੱਡਰੀ, ਕੁਛ ਨਾ ਕੁਛ ਖਰੀਦਦਾਰੀ ਕਰਕੇ ਆਉਣੀ। ਲੈ ਕੇ ਜਾਏਂਗੀ ਫਿਰ ਤੇ ਹੈ
ਜਿਹੜੇ ਜਵਾਕਾਂ ਦੇ ਹੁੰਦੇ ਨੇ ਖੋਪੇ ਦਾ ਕੀ ਔਲੇ ਦਾ।
ਮੁੱਕ ਗਈ,
ਫਰੂਟੀ ਵਾਲੇ ਨੇ।
ਹੂੰ।
ਦੂਜੀ ਵੀ ਮੁੱਕ ਗਈ ਜਿਹੜੀ ਦੂਜੀ ਸੀ ਉਹ।
ਉਹ ਤਾਂ ਲਾਉਂਦੀ
ਮੈਂ ਖਾਣ ਨੂੰ ਕੀ ਦਵਾਉਂਗੇ? ਫਿਰ ਜਾਊਂਗੀ ਮੈਂ ਤਾਂ।
ਖਾਣ ਨੂੰ ਆਲੂ ਬੁਖਾਰੇ।
ਨਾ ਬਈ, ਇਹੋ ਜਿਹਾ ਕੁਛ ਨਹੀਂ।
ਹੋਰ ਕੀ,
ਫਰੂਟ ਫਰਾਟ ਨਹੀਂ।
ਹੋਰ ਫਰੂਟ ਕੀ, ਹੋਰ ਕੀ ਕਰਨਾ? ਤਲੀ ਚੀਜ਼ ਤਾਂ ਮੈਂ ਲੈਂਦੀ ਲੈਂਦੀ ਨਹੀਂ,
ਪੀਜ਼ਾ ਖਾ ਲਾਂਗੇ।
ਪੀਜ਼ਾ ਪੂਜ਼ਾ ਨਹੀਂ।
ਤਲੀ ਚੀਜ਼ ਤਾਂ ਮੈਂ ਲੈਂਦੀ ਨਹੀਂ,
ਸੈਂਡਵਿਚ।
ਤਲੀ ਚੀਜ਼ ਤਾਂ ਮੈਂ ਕੋਈ ਵੀ ਨੀ ਲੈਂਦੀ, ਫਲ ਲੈ ਲੈਣੀ ਕਿਉਂ ਬੇਬੇ?
ਸੈਂਡਵਿਚ ਮੈਂ ਸੈਂਡਵਿਚ ਕਿਹੜਾ ਤਲੇ ਹੁੰਦੇ ਨੇ?
ਤੇ ਹੋਰ ਕੀ ਹੁੰਦੇ ਨੇ?
ਸੈਂਡਵਿਚ ਕੱਲ੍ਹ ਨੂੰ ਘਰੇ ਬਣਾ ਦੂੰ।
ਉਹ ਤਾਂ ਆਲੂ ਪਾ ਕੇ ਬਣਨਗੇ।
ਤਵੇ ਜਿਹੇ ਤੇ ਬਣਾਈ ਹੋਈ ਮੰਮੀ।
ਆਹ ਬ੍ਰੈਡ ਆਨ ਪੈਕਟ ਲਿਆਵਾਂਗੇ, ਸੈਂਡਵਿਚ ਕੱਲ੍ਹ ਨੂੰ ਘਰੇ ਬਣਾ ਲਵਾਂਗੇ। ਉਹ ਨਾਲ ਅੱਜ ਵੀ ਆ ਜਾਊ, ਮੁੰਡੇ ਦਾ ਨਾਲ ਅੱਜ ਵੀ।
ਘਰੇ ਮੰਮੀ ਤੁਸੀਂ ਗਰਮੀ 'ਚ ਕਿੱਥੇ ਬਣਾਉਂਗੇ?
ਪੰਜ ਮਿੰਟ ਲੱਗਣਗੇ ਤੇ ਬਾਹਰ ਟਾਈਮ ਨਹੀਂ ਲੱਗਦਾ। ਫਲ ਲੈ ਦੂੰਗੀ, ਚੀਕੂ ਖਾ ਲਿਓ, ਅੰਬ ਖਾ ਲਿਓ, ਆਲੂ ਬੁਖਾਰਾ ਲੈ ਲਿਓ, ਕੁਛ ਮਰਜ਼ੀ ਲੈ ਲਿਓ, ਪਰ ਤਲੀ ਚੀਜ਼ ਤਾਂ ਮੈਂ ਨਾ ਲਿਆਵਾਂ ਨਾ ਲੈਣ ਦੇਵਾਂ।
ਬਦਾਮ ਸ਼ੇਕ ਲਿਆਂਦੇ।
ਖੰਘ ਜ਼ੁਕਾਮ ਹੋਇਆ ਪਿਆ ਵਾ।
ਮੰਮੀ ਬਦਾਮ ਸ਼ੇਕ ਲੈ ਆਏ।
ਕੱਪੜਾ ਲਿਆਉਣਾ ਨਾ ਮੈਂ ਚੁੰਨੀ ਡਾਈ ਕਰਨੀ ਦੇ ਆਉਣੀ ਨਾ ਮੈਂ ਦਵਾਈ ਲੈ ਆਉਣੀ। ਹੁਣ ਤਾਂ ਆ ਗਿਆ ਉਹ ਡਾਕਟਰ ਕਹਿੰਦਾ ਮੈਂ ਤਿੰਨ ਵਜੇ ਆ ਜਾਣਾ ਘਰੋਂ। ਨਾ ਮੈਂ ਉਹ ਖੁਰਕ ਵਾਲੀ ਦਵਾਈ ਮੁੱਕੀ ਪਈ ਉਹ ਲੈ ਕੇ ਆਉਣੀ। ਕਈ ਚੀਜ਼ਾਂ ਹੀ ਲਿਆਉਣ ਵਾਲੀਆਂ ਨੇ। ਗੰਢੇ ਲਿਆ ਇੱਥੇ ਦੋ ਤਿੰਨ, ਇੱਕ ਗੰਢਾ ਇਹ 'ਚ ਪਾ ਲਾਂਗੇ, ਦੋ ਚ ਸਬਜ਼ੀ 'ਚ। ਜਗਨ ਸੁਖਮਨ ਲੈ ਕੇ ਆ ਪੁੱਤ। ਆ ਕੇ ਬਣਾ ਲੂ ਗੰਢਾ ਦੀ ਸਬਜ਼ੀ। ਸਾਨੂੰ ਤਾਂ ਜਾਣਾ ਹੀ ਲੱਗੇ ਅੱਧਾ ਘੰਟਾ।
ਮੈਸਾਂ ਬੰਨ ਕੇ ਜਾਂਦੀ ਬੀਬੀ, ਕੇਚ ਚੀਰਦੀ ਵੀ ਕੇਚ ਮੈਂ ਮੈਸਾਂ ਬੰਨਣਾ।
ਮੈਨੇ ਲਿਓ ਕੇ ਮੈਂ ਤੇਰੇ ਆਈ ਤੋਂ ਕਾਲੀ ਕੇ ਜਾਉਂ ਕੰਡੇ ਤੇ।
ਹਾਂ, ਹਾਏ ਤਾਂ ਆ ਮੈਸਾਂ ਬੰਨ ਕੇ ਆਉਣੀ ਆ ਮੈਂ।
ਨਾ ਉਹ ਤਾਂ ਮੈਂ ਕੋਈ ਜਾਊਂ ਚਾਰ ਸਾਢੇ ਚਾਰ ਵਜੇ ਜਾਊਂ, ਦੋ ਮਿੰਟ ਠੰਡ ਜੀ ਅੱਜ ਮੈਨੂੰ ਠੰਡ ਦਾ ਹੀ ਲਾਹਾ ਮੈਨੂੰ ਆ ਤਾਂ ਮੈਂ ਚੀਰ ਦੂੰ।
ਆ ਗੰਡੇ ਚੀਰਦੀ ਆ, ਫਲੀਆਂ ਚ ਲਿਆ ਜਾਂਦਾ ਤੈਨੂੰ।
ਕਿਵੇਂ? ਕਿੱਥੇ ਜਾਣਾ ਬੀਬੀ?
ਅੰਦਰ ਏਸੀ ਉਸੀ ਬੰਦ ਹੈਗਾ।
ਹੂੰ।
ਕਿੱਥੇ ਜਾਣਾ?
ਜੇ ਅਸੀਂ ਲਾਈ ਨਹੀਂ ਦੁਪਹਿਰ ਦਾ।
ਕਿੱਥੇ ਜਾਣਾ ਗਾ?
ਸਾਡੀ ਬੱਚਾ ਪਾਰਟੀ ਉਧਰ ਭੂਆ ਕੇ ਜਾਣਾ ਪਤਾ ਲੈਣ।
ਪਤਾ ਇਹਨੂੰ, ਤੈਨੂੰ ਆਖਿਆ ਤਾਂ ਵੀ ਆਪਾਂ ਚੱਲਾਂਗੇ ਦੋਨੇ।
ਮੈਂ ਨੀ ਜਾਂਦੀ।
ਉਹ ਤਾਂ ਕਹਿੰਦੀ ਕਿਤੇ ਨੀ ਜਾਣਾ।
ਆ ਪਤਾ ਨਹੀਂ ਕਿੱਧਰੋਂ ਏਸੀ ਚੋਂ ਨਿਕਲ ਕੇ ਗਰਮੀ ਚ ਆ ਜਾਣਾ। ਮੇਰਾ ਖੰਘ ਜ਼ੁਕਾਮ ਤਾਂ ਹੀ ਹੋਇਆ ਪਿਆ ਸਾਰਿਆਂ ਨੂੰ, ਬੁਖਾਰ ਜਿਹਾ ਵੀ ਹੋਇਆ ਪਿਆ ਮੈਨੂੰ। ਠੰਡ ਲੱਗੀ ਜਾਂਦੀ ਹੈ, ਸਿਰ ਦੁਖਦਾ ਹੋਵੇ ਨਾ ਜਦੋਂ ਬੁਖਾਰ ਹੁੰਦਾ।
ਨਹੀਂ ਉਹਦੇ ਮੈਂ ਲਿਆਉਂਦੀ ਲਿਆਉਂਦੀ ਰਹੀ ਗੋਲੇ, ਮੈਂ ਕਿਹਾ ਤੜਕੇ ਲਾਉਂਗਾ, ਮੈਨੂੰ ਕੀ ਪਤਾ ਸੀ ਵਿਚਾਰੇ ਦਾ।
ਹਾਂ, ਸਾਡੇ ਤਾਂ ਇੱਥੇ ਡਾਕਟਰ ਵਿਚਾਰੇ ਦੀ ਮੌਤ ਹੋ ਗਈ।
ਹੂੰ।
ਬਲਾਈ ਨਰਮ ਡਾਕਟਰ ਸੀ, ਭੀਖੀ ਤੋਂ ਆਉਂਦਾ ਸੀ, ਵਿਚਾਰੇ ਦੀ ਮੌਤ ਹੋ ਗਈ। ਅੱਜ ਫੁੱਲ ਸੀ, ਕੱਲ ਪਾਪਾ ਸੰਸਕਾਰ ਤੇ ਗਿਆ, ਸਾਰਾ ਪਿੰਡ ਹੀ ਗਿਆ ਸੀ, ਕੱਲਾ ਪਾਪਾ ਸੀ ਹਨਾ। ਤੇ ਅੱਜ ਫੁੱਲਾਂ ਤੇ ਗਾ ਜਾ ਕੇ ਆਏ ਨੇ। ਵਿਚਾਰਾ ਇੰਨਾ ਨਰਮ ਤੇ ਅਟੈਕ ਹੋ ਗਿਆ ਉਹਨੂੰ।
ਮੈਂ ਤੇ ਮੈਂ ਤੋਰੇ ਉਹੀ ਨੰਗੇ, ਮੈਂ ਚੱਲ ਤੜਕੇ ਆਉਂ, ਵਿਚਾਰਾ ਹੁਣ ਥੱਕ ਕੇ ਗਿਆ ਇਹ। ਗੁਰਪ੍ਰੀਤ ਬੈਠਾ ਦੀ ਦੁਕਾਨ ਤੇ ਪਰਸੋਂ ਹੱਥ ਨੂੰ।
ਕੱਪੜੇ ਤਾਂ ਆਹੀ ਲੋਟ ਨੇ ਕਿ ਬਦਲ
ਬਾਹਰ ਨਹੀਂ ਬਾਹਰ ਨਹੀਂ।
ਮੇਰੇ।
ਫਿਰ ਕੱਦੂ ਨੂੰ ਬੱਚੇ ਨਾ ਐਂ ਕਹਿੰਦੇ ਨੇ ਕੱਦੂ ਰੋਜ਼ ਹੀ ਕੱਦੂ, ਤਾਂ ਕਰਕੇ ਇੰਨੀਆਂ ਕੁ ਫਲੀਆਂ। ਮੈਂ ਕਿਹਾ ਤੜਕੇ ਆਵਣੀ ਨੂੰ ਕਿਹਾ, ਮੈਂ ਕਿਹਾ ਮੈਂ ਇੱਧਰ ਉਹ ਕਰ ਦੇ ਤੂੰ ਤੋੜ ਲੈ, ਨਹੀਂ ਇਹ ਪੱਕ ਜਾਂਦੀਆਂ ਨੇ। ਐ ਬੀ ਮਾੜਾ ਆ ਗਿਆ ਹਨਾ ਬੀਬੀ, ਫਲੀਆਂ ਦਾ ਕੋਈ ਲੱਗਦਾ
ਪਤਾ ਨਹੀਂ ਭੈਣੇ ਮੈਨੂੰ ਤਾਂ ਹੁਣ ਕੀ ਪਤਾ, ਹੋਰ ਆ ਤਾਂ ਬੇਕਰਤੂਤੀਆਂ ਹੋਈਆਂ, ਬੇਕਰਤੂਤੀਆਂ ਜਿਹੀਆਂ ਹੋਈਆਂ ਪਈਆਂ ਨੇ।
ਨਹੀਂ, ਛੋਟੀਆਂ ਹੀ ਨੇ ਹੈ। ਹਾਂ, ਸੜੀਆਂ ਜਿਹੀਆਂ ਹੋਈਆਂ ਪਈਆਂ ਨੇਗੀਆਂ।
ਹੋਰ ਕਿਸਮ ਦੀਆਂ ਚੰਦਰੀਆਂ ਜੀਆਂ, ਜੀਅ ਵੀ ਨਹੀਂ ਕਰਦਾ ਚੀਰਨ ਨੂੰ।
ਹੋਰ
ਭੂਆ ਨੇ ਤੋੜੀਆਂ ਸੀ।
ਪਰ ਬੂਆ ਨੇ ਮੁੜ ਕੀ ਕਰਤੀ ਆ।
ਭੂਆ ਨੇ ਤਾਂ ਨਹੀਂ ਐਂ ਕਰਤੀਆਂ, ਵੀ ਮਾੜਾ ਆ ਗਿਆ ਐਤਕੀ। ਪਾਣੀ ਲਾ ਕੇ ਚ ਉਹ ਕਰ ਦਿਆਂਗੇ, ਪਾਣੀ ਵੀ ਭਰ ਦਿਆਂਗੇ। ਕੀ ਆ ਇਹਦੇ ਕਰਕੇ, ਗਰਮੀ ਕਰਕੇ ਹੋਣ ਹਨਾ। ਕੱਦੂਆਂ ਨੇ ਵੇਲਾਂ ਉਦੋਂ ਨੇਰੀ ਨਾਲ ਰੇਤੇ ਨਾਲ ਐ ਭਰੀਆਂ ਪਈਆਂ ਨੇ ਰੇਤੇ ਨਾਲ, ਜਿਹੜੇ ਚੂਨੇ ਮਾਣੇ ਲੱਗੇ ਪਏ ਨੇ ਸਾਰੇ ਮੱਚ ਜਾਣਗੇ।
ਪਾਣੀ ਤਾਂ ਰੋਜ਼ ਪਈ ਜਾਂਦਾ।
ਕੱਦੂ। ਚਲੋ ਜੀ, ਆਪਾਂ ਸਬਜ਼ੀ ਕੱਟ ਲਈਏ, ਫਿਰ ਮਿਲਦੇ। ਲੋ ਜੀ, ਆਪਾਂ ਦਵਾਈ ਲਿਆ ਏ, ਇੰਨਾ ਟਾਈਮ ਲੱਗ ਗਿਆ। ਹਜੇ ਸਬਜ਼ੀ ਸੁਬਜ਼ੀ ਬਣਾਉਣੀ ਆ, ਸਾਰਾ ਕੰਮ ਪਿਆ ਹੈਗਾ। ਜ਼ੁਕਾਮ, ਗਲਾ ਖਰਾਬ, ਪਤਾ ਨਹੀਂ ਕਿਉਂ ਕੰਨ ਤੋਂ ਸੁਣਨੋਂ ਹਟ ਗਿਆ, ਜਮੀ ਬੋਲੀ ਹੋ ਗਈ। ਹੁਣ ਦਵਾਈ ਲੈ ਕੇ ਆਈ ਹਾਂ ਤੇ ਹੁਣ ਬਣਾਉਣਾ ਜੀ ਆਪਾਂ ਸਬਜ਼ੀ ਨੇ, ਕੱਦੂ ਨੇ, ਫਲੀਆਂ ਤੇ ਜਵਾਕਾਂ ਦਾ ਖਾਣਾ ਦਾਣਾ ਲੈ ਕੇ ਆਵਾਂਗੇ। ਸੁੱਖ ਨਾਲ ਜਵਾਕਾਂ ਦੇ ਇੱਕ ਭਾਗ ਪ੍ਰਤਾਪ ਜਿਹੜੀਆਂ ਲੜੀਆਂ ਹੀ ਲੈ ਕੇ ਆਵਾਂਗੇ। ਚਾਕਲੇਟ, ਮਟਰ ਫਲੀ ਮੰਗਾਈ ਸੀ, ਚਿਪਸ, ਕੁਰਕੁਰੇ, ਚਿਪਸ ਹੈਂ ਤੇ ਬਿਸਕੁਟ ਹੋਰ ਆਦਰ ਲਈ। ਆਹ ਚਾਕਲੇਟ ਨੇ, ਆਹ ਪਤਾ ਨਹੀਂ ਕੀ ਨੇ, ਉਹ ਮਿੱਠੀਆਂ ਜਿਹੀਆਂ ਗੋਲੀਆਂ, ਪਤਾ ਨਹੀਂ ਕੀ ਕਹਿੰਦੀ ਸੀ ਤੂੰ ਸੁਖਮਨ। ਆਹ ਜਿਹੜੇ ਚਾਕਲੇਟ ਨੇ ਇਹ ਉਹ 'ਚ ਧਰ ਦਣਾਂਗੇ ਫਰਿੱਜ 'ਚ, ਕਿਉਂਕਿ ਇਹ ਤਾਂ ਪੋਲੀਆਂ ਜਿਹੀਆਂ ਹੋ ਵੀ ਗਈਆਂ। ਉਹ ਤਾਂ ਨੀ ਕੁਛ ਆਹ ਪਈਆਂ ਨੇ ਹਜੇ, ਪਤਾ ਨਹੀਂ ਕਿੰਨੀਆਂ ਕੁ ਪਵਾਈਆਂ ਨੇ ਸੁਖਮਨ ਨੇ, ਬਾਹਲੀਆਂ ਖਾਂਦੀਆਂ ਨੇ ਇੰਨੀਆਂ ਚਾਕਲੇਟ ਨੇ। ਸ਼ੈਂਪੂ, ਤੇਲ ਦੀ ਸੀਸੀ ਆ ਲੈ ਕੇ ਆਵਾਂਗੇ। ਲੈ ਮਾਨਤ, ਕੀ ਕਰਦੀ ਐ?
ਕੌਣ ਖਾਊ ਤੇਰੇ ਆਟੇ ਦੀ ਰੋਟੀ?
ਕੌਣ ਖਾਊਗਾ ਰੋਟੀ? ਮਾਮੂ ਨੂੰ ਦੇਂਗੇ ਕਿ ਮੈਨੂੰ?
ਮੱਖੀਆਂ ਦੇਖ ਕੇ ਮਲਾਈਆਂ ਨੇ।
ਆ ਲੋ ਜੀ,
ਮੈਂ ਤਾਂ ਦੋ ਤਿੰਨ ਵਾਰੀ ਪਵਾਤਾ ਸੀ।
ਮੇਰੀ ਦੋਹਤੀ ਨੇ ਆਟਾ ਗੁੰਨਤਾ, ਇੱਕ ਧੀ ਨੇ ਗੁੰਨਤਾ, ਇੱਕ ਦੋਹਤੀ ਨੇ ਗੁੰਨਤਾ। ਕਹਿੰਦੀ ਮੈਂ ਸਾਰਿਆਂ ਨੂੰ ਬਣਾ ਕੇ ਰੋਟੀ ਖਵਾਊਂ।
ਅੱਜ ਨਾਨੀ ਛੁੱਟੀ ਤੇ।
ਹਾਂ, ਅੱਜ ਨਾਨੀ ਛੁੱਟੀ ਤੇ ਦੋਹਤੀਆਂ ਰੋਟੀ ਲਾਉਣਗੇ, ਧੀ ਰੋਟੀ ਲਾਊਗੀ। ਕਿਵੇਂ ਫਰਾਕ ਵੀ ਲਵੇੜਦੀ ਆਟੇ ਨਾਲ,
ਗੁਰਾਦਰ ਜਾਵੇ।
ਆਟੇ ਨਾਲ ਫਰਾਕ ਵੀ ਆਵਣੀ। ਬੇਲਾਂ ਤੇ ਦੇਖੀ ਉਧਰ, ਉਧਰ ਬੇਲਾਂ ਤੇ ਨੇਰੀ ਦਾ ਰੇਤਾ ਦੇਖੀ,
ਲਾਹੌਰ ਸਾਗ ਤੇ ਚੜਿਆ ਪਿਆ।
ਧੋਣੀਆਂ ਪੈਣਗੀਆਂ ਹਨਾ, ਉਹ ਤਾਂ ਫੇਰ ਮੱਚਣਗੇ। ਨਹੀਂ ਕੱਦੂ ਨੀ ਪ੍ਰਭਲੀਨ, ਉਧਰ ਦੋ ਕੱਦੂ ਫੜਾਇਆ ਹੋ ਪਏ ਨੇ, ਚੱਕ
ਨੋ ਨੋ, ਉਹ ਤਾਂ ਇੰਨਾ ਕੱਟਿਆ ਜੇ ਵੱਧ ਸੀ ਫਿਰ ਪਹਿਲਾਂ ਫੜਾ ਦਿੰਦੇ। ਉਹ ਤਾਂ ਛੋਟਾ ਜਿਹਾ ਕੱਟਿਆ ਸੀ।
ਔਰ ਦੋ ਪਏ, ਮੇਰੇ ਤਾਂ ਯਾਦ ਹੀ ਨਹੀਂ ਆਇਆ, ਕੱਲ ਦੇ ਤੋੜੇ ਪਏ ਨੇ।
ਐਡਾ ਕੱਦੂ, ਐਡਾ ਕੱਦੂ ਲਿਆ ਸੀ ਖੇਤੋਂ ਕੁਲਦੀਪ।
ਪਰ ਉਹ ਦੋ ਪਏ, ਤਿੰਨ ਪਏ, ਜਾਂ ਫੜਾਇਆ, ਦੋ ਕੱਦੂ ਫੜਾਇਆ,
ਜੇ ਫੜਾਇਆ ਭੱਜ। ਫੜਾਇਆ ਦੱਸ ਕੀ ਹੁੰਦਾ।
ਫੜਾ ਓਏ ਨਹੀਂ ਖਾ ਕਰ ਨਹੀਂ, ਰੋਟੀਆਂ ਡਿੱਗ ਪਈਆਂ।
ਲੈ ਆ ਦੋ ਲੈ।
ਮੈਂ ਤਾਂ ਰੋਟੀਆਂ ਪਚੂਰੀਆਂ ਹੋਈਆਂ ਡਿੱਗ ਪਿਆ ਕੀੜੀਆਂ ਦੇ ਕਰਮਾਂ ਨੂੰ। ਕੀੜੀਆਂ ਜਵਾਕਾਂ ਲੜਦੀਆਂ ਨੇ, ਰੋਟੀ ਤਾਂ ਖਾ ਲੈਣ ਕੋਈ ਗੱਲ ਨਹੀਂ। ਲੋ ਜੀ, ਆਪਾਂ ਮੱਝਾਂ ਨਮਾਤੀਆਂ, ਦੋ ਤਿੰਨ ਇੱਧਰ ਬੰਨ੍ਹ ਤੇ ਦੋ ਤਿੰਨ ਇੱਧਰ ਫੇਰ ਬੰਨਾਂਗੇ। ਗੋਹਾ ਸੁੱਟ ਕੇ ਫਿਰ ਧਾਰ ਚੋਊਂਗੀ। ਇਹਨੂੰ ਐ ਬੜਿਆ ਆਉਣ ਲੱਗ ਜਾਂਦੀਆਂ ਨੇ। ਆਪਣੀ ਮੱਝ ਦੇ ਸਿੰਗ ਤੇ ਲਾਉਣਾ ਨੇ ਕਾਲਾ ਤੇਲ। ਕਾਲਾ ਤੇਲ ਨਾ ਬੋਤਲ 'ਚ ਪਾ ਕੇ ਗਲੀ ਕਰ ਰੱਖੇ, ਫਿਰ ਉਹ ਤੇ ਮੱਖੀ ਨਹੀਂ ਬਹਿੰਦੀ। ਡਾਕਟਰ ਕਹਿੰਦਾ ਮੱਖੀ ਨਹੀਂ ਬੈਠਣ ਦੇਣੀ ਉਹ ਤੇ। ਢੇਰੀਆਂ ਲਾਈਆਂ ਪਈਆਂ ਨੇ ਗੋਹੇ ਦੀਆਂ। ਸਿੱਟ ਲਾਂਗੇ। ਉਹ ਤਾਂ ਠੀਕ ਹੈਗਾ, ਜਦੋਂ ਨਾ ਇਹ ਕੀਲੇ 'ਚ ਮਾਰ ਲੈਂਦੀ ਹੈ ਜਾਂ ਉਹ ਕਰ ਲੈਂਦੀ ਹੈ, ਜੇਰ ਲਾਂਦੀ ਹੈ ਤਾਂ ਕੋਲੀ ਖਾਲੀ 'ਚ ਮਾਰਦੀ, ਇਹ ਨਾ ਮੱਖੀ ਨਹੀਂ ਬਹਿੰਦੀ। ਵਿਚਾਰੀ ਨੂੰ ਰੋਜ਼ ਕੇ ਦਿਹਾੜੇ ਹੋ ਗਏ, ਲਿੱਸੀ ਹੋ ਗਈ। ਮੈਂ ਇਹਨਾਂ ਨਾਲ ਹੀ ਹੈ ਘਰ ਬਾਰ, ਜਿਹਦੇ ਘਰੇ ਇਹ ਨੇ ਘਰ ਸੋਹਣਾ ਲੱਗਦਾ ਹੈ। ਸਰਦਾਰੀ ਆ ਮੱਝਾਂ ਨਾਲ ਤਾਂ। ਹੁਣ ਸਿਰ ਤੇ ਪਹਿਲਾਂ ਗੋਹਾ, ਫੇਰ ਚੋਵਾਂਗੇ ਧਾਰ। ਲੋ ਜੀ, ਅੱਜ ਨੇਰੀ ਨੇ ਨਾ ਇੰਨਾ ਗੰਦ ਪਾਤਾ ਬੇਲਾਂ ਤੇ, ਕੱਦੂ ਤਾਂ ਆਮੋ ਆਮ ਲੱਗਦੇ ਸੀ ਆ ਬੇਲਾਂ ਤੇ। ਮੈਂ ਕਿਹਾ ਹੁਣ ਲੱਗਣੋਂ ਹਟ ਜਾਣਗੇ, ਛਿੜਕਦਾ ਇਹਨਾਂ ਨੂੰ ਧੋ ਦਾਂ, ਕਿਉਂਕਿ ਧੋਤੇ ਤੋਂ ਆ ਰੇਤਾ ਲੈ ਜੂਗਾ। ਜਿਹੜੇ ਨਹੀਂ ਨਿੱਕੇ ਨਿੱਕੇ ਲੱਗੇ ਪਏ ਨੇ ਬਲਾਈ, ਉਹ ਹੁਣ ਸਾਰੇ ਮੱਚ ਜਾਣਗੇ। ਤੇ ਸਬਜ਼ੀ ਦਾ ਵੀ ਬਹੁਤ ਧਿਆਨ ਰੱਖਣਾ ਪੈਂਦਾ ਹਨਾ। ਆਪਾਂ ਕਹਿ ਦਿੰਦੇ ਵੀ ਕੱਦੂ ਹੀ ਨੇ, ਕੱਦੂ ਵੀ ਬਹੁਤ ਧਿਆਨ ਨਾਲ ਰੱਖਣੇ ਪੈਂਦੇ ਨੇ। ਜਿੱਦੇ ਵੀ ਹਨੇਰੀ ਆਉਂਦੀ ਹੈ, ਮੈਂ ਪਾਈਪ ਲਾ ਕੇ ਬੇਲਾਂ ਧੋਣੀਆਂ, ਨਹੀਂ ਪੱਤੇ ਵੀ ਮੱਚ ਜਾਂਦੇ ਨੇ ਰੇਤੇ ਨਾਲ। ਉਧਰ ਤਾਂ ਧੋ ਦਿੱਤੀ ਆ ਬੇਲ, ਇੰਨੇ ਕੁ ਰਹੇਗੀ। ਟਾਈਮ ਆ ਸਾਢੇ ਛੇ ਹੋਣ ਵਾਲੇ ਨੇ, ਬਸ ਧਾਰ ਚੋਣੀ ਆ। ਸਾਰੇ ਕੰਮ ਮੇਰੇ ਨਿਬੇੜੇ ਪਏ ਨੇਗੇ, ਹੋਰ ਰੋਟੀ ਬਣੀ ਜਾਂਦੀ ਹੈਗੀ। ਤੇ ਆਪਾਂ ਬਲੌਗ the and ਵੀ ਕਰਾਂਗੇ ਹੁਣ ਹਨਾ। ਇਹ ਤੋਂ ਬਾਅਦ ਤਾਂ ਬੱਚਾ ਪਾ ਬੱਚਿਆਂ ਦਾ ਰੌਲਾ ਹੀ ਪਊਗਾ, ਫਲਾਨਾ ਰੋਟੀ ਨਹੀਂ, ਆਹ ਨਹੀਂ ਖਾਂਦਾ, ਢਿਮਕਾ ਨਹੀਂ ਖਾਂਦਾ। ਛੋਟੇ ਵੱਡੇ ਬੱਚੇ ਤਾਂ ਖਾ ਲੈਂਦੇ ਨੇ ਹਨਾ, ਦੋ ਛੋਟੇ ਨੇ, ਗੁਰਾਦਰ ਤਾਂ ਛੋਟਾ ਹੈਗਾ, ਇੱਕ ਮਾਨਕ। ਇਹਨਾਂ ਵਾਂਗਰ ਬਾਹਲਾ ਫਿਰਨਾ ਪੈਂਦਾ ਰੋਟੀ ਨੂੰ। ਤੇ ਦੂਜੇ ਤਾਂ ਖਾ ਲੈਂਦੇ ਨੇ, ਚਾਪੀ ਪਾ ਕੇ ਵੀ ਖਾ ਲੈਂਦੀ ਹੈ ਪ੍ਰਭਲੀਨ ਤਾਂ। ਤੇ ਇੱਕ ਆਪਾਂ ਚੌਲੇ ਫਲੀ ਬਣਾਈ ਆ, ਗਵਾਰੇ ਫਲੀ, ਤੇ ਇੱਕ ਬਣਾਇਆ ਕੱਦੂ। ਤੇ ਕੱਲ੍ਹ ਚਾਰ ਕੱਦੂ ਥਿਆ ਲਏ ਸੀ।
ਉਹ ਆ ਨਿੱਕੇ ਨਿੱਕੇ ਲੱਗੇ ਪਏ ਨੇ, ਦੇਖਦੇ ਮੈਂ ਕਿਹਾ ਸਾਰੇ ਮੱਚ ਜਾਣਗੇ ਤੇ ਮੈਂ ਧੋਈ ਦਿੰਦੀ ਆ ਜੀ ਤੜਕੇ ਨੂੰ, ਮੈਂ ਕਿਹਾ ਫੇਰ ਕੰਮ ਵਾਲੇ ਹੋ ਜਾਣਗੇ। ਅੱਜ ਸਵੇਰੇ ਬਹੁਤ ਹਨੇਰੀ ਸੀ, ਦੁਪਹਿਰੇ ਮੈਂ ਤਾਂ ਨਹੀਂ ਧੋਤੀਆਂ। ਦੁਪਹਿਰੇ ਕਹਿੰਦੇ ਨਾ ਰਮਾਈ ਦੀਆਂ ਹੁੰਦੀਆਂ ਨਾ ਧੋਈ ਦੀਆਂ ਹੁੰਦੀਆਂ ਨੇ, ਕਹਿੰਦੇ ਮੱਚ ਜਾਂਦੀਆਂ ਨੇ ਬੇਲਾਂ। ਦੇਖ ਲੋ ਜੀ, ਸਬਜ਼ੀ ਕਿਹੜਾ ਕਰਨੀ ਸੌਖੀ ਹੈਗੀ। ਘੱਟੋ ਘੱਟ ਜਿੱਦਾਂ ਦੀਆਂ ਬੇਲਾਂ ਲਾਈਆਂ ਨੇ ਵੀਹ ਵਾਰੀ ਧੋਤੀਆਂ ਮੈਂ ਇਸ ਤਰ੍ਹਾਂ, ਕਿਉਂਕਿ ਰੇਤ ਹਨੇਰੀ ਆ ਜਾਂਦੀ ਹੈ, ਰੇਤਾਂ ਐਂ ਧੋਣਾ ਪੈਂਦਾ ਗਾ। ਚਲੋ ਜੀ, ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।